ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਅਤੇ ਆਜ਼ਾਦ ਟੀਵੀ ਦੇ ਇੰਚਾਰਜ ਮੈਡਮ ਮੋਨਿਕਾ RP ਵੱਲੋਂ ਸਾਂਝੇ ਤੌਰ ਤੇ ਚੈਨਲ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕਰਵਾਏ ਜਾ ਰਹੇ ਵੱਡੇ ਪ੍ਰੋਗਰਾਮਾਂ ਦੀ ਜਾਣਕਾਰੀ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਗਈ। ਆਓ ਦੇਖਦੇ ਹਾਂ ਕਿ ਦੋਨਾਂ ਸ਼ਖਸੀਅਤਾਂ ਨੇ ਕੀ ਕਿਹਾ। ਜਿਸ ਤਰ੍ਹਾਂ ਆਜ਼ਾਦ ਟੀਵੀ ਯੂਕੇ ਵੱਲੋਂ ਕੌਮ ਦੇ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ House of Lord London Parliament ਵਿੱਚ ਮਨਾਇਆ ਗਿਆ ਸੀ, ਉਸੇ ਤਰ੍ਹਾਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਵੀ 12 ਦਸੰਬਰ 2022 ਨੂੰ ਲੰਡਨ ਪਾਰਲੀਮੈਂਟ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਸੰਬੰਧੀ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਅਤੇ ਆਜ਼ਾਦ ਟੀਵੀ ਦੇ ਇੰਚਾਰਜ ਮੈਡਮ ਮੋਨਿਕਾ RP ਜੀ ਨੇ ਜਿੱਥੇ ਇਸ ਪ੍ਰੋਗਰਾਮ ਦੀ ਜਾਣਕਾਰੀ ਦਿੱਤੀ, ਉੱਥੇ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ ਦੇ ਚਾਹਵਾਨ ਲੋਕਾਂ ਨੂੰ ਉਹਨਾਂ ਨਾਲ ਸੰਪਰਕ ਕਰਨ ਦੀ ਵੀ ਅਪੀਲ ਕੀਤੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ, ਸਤਿ ਸ਼੍ਰੀ ਅਕਾਲ, ਜੈ ਭਗਵਾਨ ਵਾਲਮੀਕ ਜੀ। ਸਾਥੀਓ, ਮੈਂ ਹਾਂ ਤੁਹਾਡੀ ਆਪਣੀ ਮੋਨਿਕਾ RP, ਆਜ਼ਾਦ ਟੀਵੀ ਇੰਚਾਰਜ ਯੂਕੇ। ਸੋ ਮੇਰੇ ਨਾਲ ਨੇ ਸ਼੍ਰੀ ਰਮੇਸ਼ ਕਲੇਰ ਜੀ, ਚੇਅਰਮੈਨ ਆਜ਼ਾਦ ਟੀਵੀ ਯੂਕੇ।
ਜੈ ਗੁਰਦੇਵ ਜੀ।
ਤੇ ਅੱਜ ਕੁਝ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਕਿ ਦਸੰਬਰ ਦਾ ਜਿਹੜਾ ਇੱਕ ਬਹੁਤ ਵੱਡਾ ਪ੍ਰੋਗਰਾਮ ਹੈ ਲੰਡਨ ਪਾਰਲੀਮੈਂਟ ਦੇ ਵਿੱਚ ਹੋਣ ਜਾ ਰਿਹਾ ਆ, ਤੇ ਉਸ ਵਿਸ਼ੇ ਦੇ ਉੱਤੇ ਸ਼੍ਰੀ ਰਮੇਸ਼ ਕਲੇਰ ਜੀ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ।
ਹਾਂਜੀ, ਤੁਹਾਨੂੰ ਪਤਾ ਮੋਨਿਕਾ ਜੀ, ਤੁਸੀਂ ਵੀ ਇੰਚਾਰਜ ਹੋ ਆਪਣੇ ਜੋ ਹੈ ਆਜ਼ਾਦ ਟੀਵੀ ਦੇ, ਤੇ ਸਾਰਾ ਹੀ ਤੁਸੀਂ ਲਿਖਦੇ ਆ ਜੋ ਵੀ ਪ੍ਰੋਗਰਾਮ ਆ। ਆਪਣਾ ਜਿਹੜਾ ਪ੍ਰੋਗਰਾਮ ਹੈ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਜਿਹੜਾ ਆ 12/12/2022 ਨੂੰ, ਤੇ ਜਿਹੜਾ ਲੰਡਨ ਪਾਰਲੀਮੈਂਟ ਦੇ ਵਿੱਚ ਅਸੀਂ ਬੁਕਿੰਗ ਕੀਤੀ ਆ, ਤੇ ਉਹਦੀ ਜਿਹੜੀ ਇਨਵੀਟੇਸ਼ਨ ਹੈ ਜਿਹੜੇ ਸਾਥੀਆਂ ਨੂੰ, ਭੈਣਾਂ ਭਰਾਵਾਂ ਨੂੰ, ਸਾਰੇ ਜਿਹੜੇ ਸਮਾਜ ਸੇਵੀ ਆ, ਉਹਨਾਂ ਨੂੰ ਜਲਦੀ ਹੀ ਭੇਜੇ ਜਾਣਗੇ, ਤਾਂ ਕਿ ਉਹ ਜਿਹੜਾ ਆਪਣਾ ਵੀਜ਼ੇ ਦਾ ਪ੍ਰਬੰਧ ਕਰ ਸਕਣ ਜਾਂ ਹੋਰ ਵੀ ਕੋਈ ਉਹਨਾਂ ਨੇ। ਅਸੀਂ ਇੱਕ ਸੋਵੀਨਾਰ ਵੀ ਕੱਢ ਰਹੇ ਹਾਂ ਉਸ ਵੇਲੇ। ਜੇ ਕਿਸੇ ਨੇ ਆਪਣਾ ਆਰਟੀਕਲ ਭੇਜਣਾ ਹੋਵੇ ਜਾਂ ਕੋਈ ਐਡ ਲਾਉਣੀ ਹੋਵੇ ਸੋਵੀਨਾਰ ਦੇ ਵਿੱਚ, ਉਹ ਸਾਨੂੰ ਆਪਣੇ ਆਰਟੀਕਲ ਵੀ ਭੇਜ ਸਕਦੇ ਸੋਵੀਨਾਰ ਦੇ ਵਿੱਚ ਤੇ ਆਪਣਾ ਐਡ ਵੀ ਭੇਜ ਸਕਦੇ ਆ। ਬਾਕੀ ਜਿਸ ਤਰ੍ਹਾਂ ਕਿ ਬਾਬਾ ਸਾਹਿਬ ਨੇ ਜੋ ਕੁਰਬਾਨੀ ਸਾਡੇ ਸਮਾਜ ਲਈ ਕੀਤੀ, ਸਾਡੇ ਸਮਾਜ ਲਈ ਨਹੀਂ, ਇਵਨ ਭਾਰਤ ਦੇਸ਼ ਲਈ ਕੀਤੀ ਆ, ਜਿਨ੍ਹਾਂ ਨੂੰ ਭਾਰਤ ਰਤਨ ਵੀ ਮਿਲਿਆ ਆ। ਇਸੇ ਕਰਕੇ ਭਾਰਤ ਰਤਨ ਮਿਲਿਆ ਉਹਨਾਂ ਨੂੰ ਕਿ ਉਹਨਾਂ ਨੇ ਆਪਣੇ ਭਾਰਤ ਦੇਸ਼ ਲਈ ਕੰਮ ਕੀਤਾ, ਨਾ ਕਿ ਇੱਕ ਸਮਾਜ ਲਈ ਕੰਮ ਕੀਤਾ। ਜੇ ਅਸੀਂ ਕਿਹਾ ਜਾਈਏ ਕਿ ਬੋਧੀਆਂ ਲਈ ਕੀਤਾ, ਰਵਿਦਾਸੀਆਂ ਲਈ ਕੀਤਾ ਜਾਂ ਅਨਟੱਚੇਬਲ ਲਈ ਕੀਤਾ, ਨਹੀਂ, ਇਹ ਗੱਲ ਗਲਤ ਹੋਵੇਗੀ। ਉਹਨਾਂ ਨੇ ਸਾਰੇ ਭਾਰਤ ਦੇਸ਼ ਲਈ ਕੰਮ ਕੀਤਾ ਸੀ। ਇਸੇ ਕਰਕੇ ਉਹਨਾਂ ਨੇ ਜਿਹੜੀ ਫਾਈਟ ਸੀ ਹਰੇਕ ਬੰਦੇ ਦੇ ਨਾਲ, ਚਾਹੇ ਪਾਣੀ ਦੀ ਗੱਲ ਕਰ ਲਓ, ਚਾਹੇ ਲੰਡਨ ਪਾਰਲੀਮੈਂਟ ਦੀ ਗੱਲ ਕਰ ਲਓ, ਜਦੋਂ ਇਹ ਗੋਲਮੇਜ਼ ਕਾਨਫਰੰਸ ਗਾਂਧੀ ਦੇ ਨਾਲ ਹੋਈ ਸੀ, ਚਾਹੇ ਕੋਈ ਵੀ ਪੂਨਾ ਪੈਕਟ ਦੀ ਗੱਲ ਕਰ ਲਓ, ਉਹਨੇ ਆਪਣੇ ਭਾਰਤ ਦੇਸ਼ ਦੀ ਜਿਹੜੀ ਚੀਜ਼ ਅੱਗੇ ਰੱਖ ਕੇ ਉਹਦੇ ਉੱਤੇ ਗੱਲ ਉਹਨੇ ਕੀਤੀ ਸੀ, ਨਾ ਕਿ ਇੱਕ ਤਬਕੇ ਲਈ, ਨਾ ਕਿ ਇੱਕ ਸਮਾਜ ਲਈ ਕੀਤੀ ਸੀ। ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਪੈਰੋਕਾਰ ਹੁੰਦਿਆਂ ਹੋਇਆਂ ਬਾਬਾ ਸਾਹਿਬ ਦੀ ਜਯੰਤੀ, ਬਾਬਾ ਸਾਹਿਬ ਦਾ ਜਨਮ ਦਿਨ, ਅਸੀਂ ਆਪਣੇ ਰਹਿਬਰਾਂ ਦੇ ਜਨਮ ਦਿਨ, ਗੁਰੂ ਪੀਰਾਂ ਪੈਗੰਬਰਾਂ ਦੇ ਜਨਮ ਦਿਨ, ਇਹ ਅਸੀਂ ਸ਼ਰਧਾ ਪੂਰਵਕ ਮਨਾਈਏ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪਿੱਛੇ ਜਿਹੇ ਇਹ ਸੰਤ ਰਾਮਾਨੰਦ, ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦਾ ਸੀ ਸ਼ਹੀਦੀ ਸਮਾਗਮ ਜਿਹੜਾ ਲੰਡਨ ਪਾਰਲੀਮੈਂਟ ਵਿੱਚ ਮਨਾਇਆ ਸੀ, ਸਾਰਿਆਂ ਨੂੰ ਪਤਾ। ਉਹਦੇ ਉੱਤੇ ਮੋਨਿਕਾ RP ਨੇ ਇੱਕ ਗੀਤ ਵੀ ਕੱਢਿਆ ਸੀ।
ਇਸ ਤੋਂ ਇਲਾਵਾ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਅਤੇ ਆਜ਼ਾਦ ਟੀਵੀ ਦੇ ਇੰਚਾਰਜ ਮੈਡਮ ਮੋਨਿਕਾ RP ਜੀ ਨੇ 18 ਦਸੰਬਰ 2022 ਨੂੰ ਰਾਮਨਗਰ ਵਿਖੇ ਆਜ਼ਾਦ ਟੀਵੀ ਵੱਲੋਂ ਮੈਡਮ ਮੋਨਿਕਾ RP ਜੀ ਦੇ ਜਨਮ ਦਿਨ ਮੌਕੇ ਕਰਵਾਏ ਜਾ ਰਹੇ ਇੱਕ ਵੱਡੇ ਪ੍ਰੋਗਰਾਮ ਬਾਰੇ ਵੀ ਦਰਸ਼ਕਾਂ ਨੂੰ ਜਾਣੂ ਕਰਵਾਇਆ ਅਤੇ ਦੱਸਿਆ ਕਿ ਕਿਵੇਂ ਇਸ ਪ੍ਰੋਗਰਾਮ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਨਾਲ ਹੀ ਮੈਡਮ ਮੋਨਿਕਾ RP ਜੀ ਵੱਲੋਂ ਰਾਮਨਗਰ ਜਲੰਧਰ ਵਿਖੇ ਬਣਾਈ ਗਈ ਉਹਨਾਂ ਦੀ ਪੁਰਾਣੀ ਕਮੇਟੀ ਨੂੰ ਭੰਗ ਕਰਕੇ ਨਵੀਂ ਕਮੇਟੀ ਦੇ ਮੈਂਬਰਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਕਿਹਾ ਗਿਆ ਕਿ ਉਹਨਾਂ ਦੇ ਸਾਰੇ ਮੈਂਬਰ ਆਜ਼ਾਦ ਟੀਵੀ ਦੇ ਮੈਂਬਰ ਹਨ ਅਤੇ ਆਜ਼ਾਦ ਟੀਵੀ ਲਈ ਹੀ ਕੰਮ ਕਰਨਗੇ। ਮੈਡਮ ਮੋਨਿਕਾ RP ਜੀ ਨੇ ਉਹਨਾਂ ਦੀ ਨਿੰਦਿਆ ਤੇ ਚੁਗਲੀ ਕਰਨ ਵਾਲਿਆਂ ਨੂੰ ਵੀ ਸਖਤ ਤਾੜਨਾ ਲਾਈ।
ਹਾਂਜੀ ਸਾਥੀਓ, ਬਹੁਤ ਵਿਸਤਾਰ ਦੇ ਨਾਲ ਸ਼੍ਰੀ ਰਮੇਸ਼ ਕਲੇਰ ਜੀ ਨੇ ਤੁਹਾਡੇ ਨਾਲ ਸਾਰੀ ਗੱਲ ਜਿਹੜੀ ਸਾਂਝੀ ਕੀਤੀ ਹੈ ਲੰਡਨ ਪਾਰਲੀਮੈਂਟ 'ਚ ਜੋ ਪ੍ਰੋਗਰਾਮ ਹੋਣ ਜਾ ਰਿਹਾ ਆ। ਤੇ ਇਸ ਦੇ ਨਾਲ ਹੀ ਇੱਕ ਪ੍ਰੋਗਰਾਮ ਜਿਹੜਾ ਆ ਹੋਰ ਰਾਮਨਗਰ ਜਲੰਧਰ ਦੇ ਵਿੱਚ 18/12/2022 ਨੂੰ ਹੋਣ ਜਾ ਰਿਹਾ ਆ, ਜਿਹਦੇ ਪੋਸਟਰ ਤਕਰੀਬਨ ਬੈਨਰ ਜਿਹੜੇ ਆ ਉਹ ਲੱਗ ਚੁੱਕੇ ਆ ਤੇ ਸੋਸ਼ਲ ਮੀਡੀਆ ਤੇ ਸਾਡੇ ਟੀਵੀ ਦੇ ਉੱਤੇ ਵੀ ਨਿਊਜ਼ ਪੈ ਚੁੱਕੀ ਆ ਤੇ ਉਹਦੇ ਬਾਰੇ ਵੀ ਚਾਨਣਾ ਪਾਉਣਗੇ ਸ਼੍ਰੀ ਰਮੇਸ਼ ਕਲੇਰ ਜੀ।
ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵੀ ਜਿਹੜਾ ਮਹੱਲਾ ਰਾਮਨਗਰ ਹੈ ਜਲੰਧਰ ਦੇ ਵਿੱਚ, ਜਿੱਥੇ ਦੀ ਮੋਨਿਕਾ RP ਹੈਗੇ ਆ ਤੇ ਇੰਚਾਰਜ ਆ ਯੂਕੇ ਆਜ਼ਾਦ ਟੀਵੀ ਦੇ, ਤੇ ਇਹਨਾਂ ਦਾ ਜਿਹੜਾ ਜਨਮ ਦਿਨ ਹੈ ਉਹ 18/12 ਨੂੰ ਆ, ਜੋ ਉੱਥੇ ਦੇ ਜਿਹੜੇ ਸਾਡਾ ਸਮਾਜ ਦੇ ਵਿੱਚੋਂ ਜਿਹੜੇ ਇਹਨਾਂ ਦੇ ਮਹੱਲੇ ਦੇ ਲੋਕ ਆ ਜਿਹੜੇ ਆਜ਼ਾਦ ਟੀਵੀ ਦੇ ਨਾਲ ਜੁੜੇ ਹੋਏ ਹਨ, ਬਹੁਤ ਜ਼ਿਆਦਾ ਲੇਡੀਜ਼ ਵਿੰਗ ਆ ਜਿਹੜੇ ਉਹ ਜੁੜੇ ਹੋਏ ਹਨ, 60-70 ਲੇਡੀਜ਼ ਹਨ ਜਾਂ ਬੰਦੇ ਹਨ, ਉਹ ਜਿਹੜੇ ਪੋਸਟਰ ਆਲਰੇਡੀ ਇਹਨਾਂ ਨੇ ਲਾਏ ਵੀ ਹੋਏ ਹਨ, ਹੋਰ ਵੀ ਲਾ ਰਹੇ ਹਨ। ਉਹਨਾਂ ਦੇ ਨਾਲ ਰਲ ਕੇ ਜਿਹੜਾ ਆਜ਼ਾਦ ਟੀਵੀ ਵੱਲੋਂ ਹੀ ਉਹ ਜਿਹੜਾ ਇਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਆਜ਼ਾਦ ਟੀਵੀ ਉਹਨਾਂ ਦੀ ਸਪੋਰਟ ਕਰੇਗਾ ਔਰ ਉਹ ਜਿਹੜੇ ਉੱਥੇ ਸਾਥੀ ਆ, ਭੈਣ ਭਰਾ ਆ ਸਾਡੇ, ਉਹ ਇਸ ਨੂੰ ਜਿਹੜਾ ਪ੍ਰੋਗਰਾਮ ਨੂੰ ਉਹ ਲਿਖਣਗੇ ਕਿਸ ਤਰ੍ਹਾਂ ਉਹਨੇ ਕਰਨਾ ਹੈ। ਕੌਣ ਕਲਾਕਾਰ, ਮੇਰਾ ਖਿਆਲ ਕਲਾਕਾਰ ਕੌਣ ਆ ਰਹੇ ਜੀ? ਪ੍ਰੇਮ ਲਤਾ ਜੀ ਆ ਰਹੇ ਆ ਉੱਥੇ। ਤੇ ਮੇਰਾ ਖਿਆਲ ਇੱਕ ਦੋ ਗੀਤ ਵੀ ਉੱਥੇ ਰਿਲੀਜ਼ ਕੀਤੇ ਜਾਣਗੇ ਤੇ ਅਸੀਂ ਹੁਣੇ ਇਹਨਾਂ ਨੂੰ ਵਧਾਈ ਦਿੰਦੇ ਆ ਕਿ ਵੀ ਮੁਬਾਰਕ ਹੈ ਨਵੇਂ ਤੁਹਾਡੇ ਜਨਮ ਦਿਨ ਦੀ।
Thank you, thank you, thank you Kaler Sahib. ਸੋ ਸਾਥੀਓ, ਇਸੇ ਤਰ੍ਹਾਂ ਦੇ ਨਾਲ ਹੁਣ ਅਸੀਂ ਸੋਚਿਆ ਆ ਕਿ ਕੁਝ ਪ੍ਰੋਗਰਾਮ ਜਿਹੜੇ ਆ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੋ ਵੀ ਆਪਣੀ ਐਕਟੀਵਿਟੀਜ਼ ਕਰਨੀਆਂ ਆ, ਉਹ ਅਸੀਂ ਇਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਲਾਈਵ ਹੋ ਕੇ ਜਾਂ ਵੀਡੀਓ ਦੇ ਜ਼ਰੀਏ ਦੇ ਨਾਲ ਤੁਹਾਡੇ ਨਾਲ ਅਸੀਂ ਖੁਦ ਵੀ
ਟਾਈਮ ਟੂ ਕਰਦੇ ਰਵਾਂਗੇ,
ਟਾਈਮ ਟੂ ਟਾਈਮ ਜਿਹੜਾ ਅਸੀਂ ਤੁਹਾਡੇ ਨਾਲ ਰੂਬਰੂ ਹੋਈਏ, ਤਾਂ ਕਿ ਕਾਫੀ ਸਾਰੇ ਫੋਨ ਕਾਲ ਆਉਂਦੇ ਆ ਤੇ ਕਈ ਸਾਥੀਆਂ ਦੇ ਵਿੱਚ ਯਾਨੀ ਕਿ ਇਹ ਗੱਲ ਹੁੰਦੀ ਆ ਕਿ ਤੁਸੀਂ ਲਾਈਵ ਨਹੀਂ ਪ੍ਰੋਗਰਾਮ ਕਰਦੇ ਹੈਗੇ, ਇਕੱਠੇ ਪ੍ਰੋਗਰਾਮ ਜਿਹੜਾ ਕਰਨਾ ਆ ਮੁਸ਼ਕਲ ਹੋ ਜਾਂਦਾ ਆ ਕਿਉਂਕਿ ਸਾਡਾ ਏਰੀਆ ਡਿਫਰੈਂਟ ਆ ਤੇ ਕਾਫੀ ਦੂਰ ਦੂਰ ਰਹਿੰਦੇ ਕਰਕੇ। ਤੇ ਪਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਜਦੋਂ ਵੀ ਕੋਈ ਵੱਡਾ ਪ੍ਰੋਗਰਾਮ ਆ ਜਾਂ ਕੋਈ ਅਸੀਂ ਸਾਥੀਆਂ ਦੇ ਨਾਲ ਕਿਸੇ ਵੀ ਵਿਸ਼ੇ ਤੇ ਗੱਲ ਕੋਈ ਸਾਂਝੀ ਕਰਨੀ ਆ ਤਾਂ ਉਹ ਅਸੀਂ ਇਕੱਠੇ ਬਹਿ ਕੇ ਤੁਹਾਡੇ ਨਾਲ ਰੂਬਰੂ ਕਰੀਏ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਆਜ਼ਾਦ ਟੀਵੀ ਕੀ ਸੋਚ ਰੱਖਦਾ ਆ। ਜਿਹੜੀ ਸੋਚ ਆ ਉਹ ਸਮਾਜ ਦੀ ਆ ਤੇ ਸਾਡੀ ਸੋਚ ਜਿਹੜੀ ਉਹ ਸਮਾਜ ਨਾਲ ਮਿਲਣੀ ਬਹੁਤ ਜ਼ਰੂਰੀ ਆ। ਸੋ ਜਿਹੜੀ ਅਸੀਂ ਰਾਮਨਗਰ 'ਚ ਇੱਕ ਮੀਟਿੰਗ ਵੀ ਕੀਤੀ ਸੀ ਥੋੜੇ ਦਿਨ ਪਹਿਲਾਂ ਬੀਬੀਆਂ ਦੀ, ਤੇ ਪੁਰਾਣੀ ਕਮੇਟੀ ਜਿਹੜੀ ਆ ਉਹ ਸਾਡੇ ਵੱਲੋਂ, ਮੇਰੇ ਵੱਲੋਂ ਭੰਗ ਕਰ ਦਿੱਤੀ ਗਈ ਆ ਤੇ ਨਿਊ ਕਮੇਟੀ ਦੀ ਜਿਹੜੀ ਚੋਣ ਕੀਤੀ ਗਈ ਆ। ਮੇਰੇ ਸਾਰੇ ਮੈਂਬਰ ਜਿੰਨੇ ਵੀ ਲੇਡੀਜ਼ ਆ ਸਾਰੇ ਸਤਿਕਾਰਯੋਗ ਆ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਆ, ਜਿੰਨਾ ਵੀ ਮੇਰਾ ਮਹਿਲਾ ਵਿੰਗ ਆ ਤੇ ਸਾਰਾ ਹੀ ਬਰਾਬਰ ਆ। ਤੇ ਹੁਣ ਉੱਥੇ ਕੋਈ ਪ੍ਰਧਾਨ ਨਹੀਂ, ਕੋਈ ਲੀਡਰ ਨਹੀਂ ਅਸੀਂ, ਕਿਉਂਕਿ ਜਿਹੜੇ ਅਸੀਂ ਸਮਾਜ ਸੇਵਾ ਕਰਦੇ ਆ, ਸਾਡੇ ਲਈ ਇੱਕ ਸਮਾਨਤਾ ਹੋਣੀ ਬਹੁਤ ਜ਼ਰੂਰੀ ਆ ਤੇ ਇਸ ਲਈ ਅਸੀਂ ਸਾਰੀਆਂ ਬੀਬੀਆਂ ਨੂੰ ਸਮਾਨ, ਯਾਨੀ ਕਿ ਇੱਕ ਬਰਾਬਰ ਦਾ ਅਹੁਦਾ ਦਿੱਤਾ ਆ। ਸੋ ਸਾਰੀਆਂ
ਮੇਰਾ ਖਿਆਲ ਉਹ ਅੰਡਰ ਆਜ਼ਾਦ ਟੀਵੀ ਦੇ ਹੋ ਰਿਹਾ ਜਾਂ ਕਿ ਉਹ ਆਪਣੇ ਆਪ ਕਰ ਰਿਹਾ?
ਹਾਂਜੀ, ਬਿਲਕੁਲ ਬਿਲਕੁਲ। ਇਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਆਜ਼ਾਦ ਟੀਵੀ ਦੇ ਅੰਡਰ ਹੀ ਉਹ ਬੀਬੀਆਂ ਨੇ, because 9 ਸਾਲ ਪਹਿਲਾਂ ਦਾ ਉਹ ਮਹਿਲਾ ਵਿੰਗ ਸਾਡਾ ਬਣਾਇਆ ਹੋਇਆ। ਜੇ ਮੈਂ ਆਜ਼ਾਦ ਟੀਵੀ ਲਈ ਕੰਮ ਕਰਦੀ ਆ ਤੇ ਆਜ਼ਾਦ ਟੀਵੀ ਮੇਰਾ ਆਪਣਾ ਆ ਤੇ ਉਹ ਬੀਬੀਆਂ ਵੀ ਆਜ਼ਾਦ ਟੀਵੀ ਦੀਆਂ ਆ, ਪਰ ਉਹੀ ਬੀਬੀਆਂ ਆ ਜਿਹੜੀਆਂ ਸਾਡਾ ਸਤਿਕਾਰ ਕਰਨਗੀਆਂ, ਸ਼੍ਰੀ ਰਮੇਸ਼ ਕਲੇਰ ਜੀ ਦਾ ਸਤਿਕਾਰ ਕਰਨਗੀਆਂ ਜਾਂ ਮੇਰਾ ਸਤਿਕਾਰ, ਜਾਂ ਫਿਰ ਸਾਡੀਆਂ ਚੁਗਲੀਆਂ ਜਾਂ ਵਿਰੋਧਤਾ ਕਰਕੇ ਜਿਹੜਾ ਕੋਈ ਅੱਗੇ ਆਉਣਾ ਚਾਹੁੰਦਾ ਆ, ਉਹ ਸਾਡੀ ਟੀਮ ਚੋਂ ਬਾਹਰ ਆ। ਤੇ ਇਹ ਟੀਮ ਆਜ਼ਾਦ ਟੀਵੀ ਦੀ ਆ ਤੇ ਕਿਉਂਕਿ ਮੋਨਿਕਾ ਆਰਪੀ 3 ਸਾਲ ਪਹਿਲਾਂ ਆ ਕੇ ਆਜ਼ਾਦ ਟੀਵੀ ਨਾਲ ਜੁੜੀ ਆ, ਤਾਂ ਉਹ ਸਾਰੀ ਜਿੰਨੀ ਵੀ ਸਾਡੀ ਲੇਡੀਜ਼, ਜੈਂਟਸ ਜੋ ਵੀ ਸਾਡੇ ਨਾਲ ਜੁੜ ਰਿਹਾ, ਉਹ ਆਜ਼ਾਦ ਟੀਵੀ ਦੇ ਮੈਂਬਰ ਆ ਤੇ ਸਾਡੇ ਆਪਣੇ ਮੈਂਬਰ ਆ। ਸੋ ਇੰਨੀਆਂ ਹੀ ਬਸ ਸਾਡੇ ਨਾਲ।
ਤੇ ਨਾਲ ਆਪਣੇ ਤੁਹਾਨੂੰ ਪਤਾ ਮੋਨਿਕਾ ਜੀ, ਆਪਣੇ ਆਜ਼ਾਦ ਟੀਵੀ ਦਾ ਜਿਹੜਾ ਪੇਜ ਆ ਆਜ਼ਾਦ ਟੀਵੀ YouTube ਦੇ ਉੱਤੇ, ਉਹਦੇ ਉੱਤੇ ਘੱਟੋ ਘੱਟ ਵੀ ਨੀਅਰਲੀ ਮਿਲੀਅਨ ਦੇ ਲਾਗੇ ਜਿਹੜਾ 8,74,000 ਜਿਹੜਾ ਸਾਡਾ ਵਿਊਅਰ ਹੋ ਚੁੱਕਾ ਆ ਤੇ ਮਿਲੀਅਨ ਜਲਦੀ ਹੋਣੇ ਵਾਲਾ ਤੇ ਵਧਾਈਆਂ ਵੀ ਦੇਣੀਆਂ ਫਿਰ ਆਪਾਂ ਉਸ ਦੀਆਂ ਵੀ।
ਹਾਂਜੀ, ਤੇ ਤੁਹਾਡੇ ਨਾਲ ਉਹ ਵੀ ਅਸੀਂ ਖੁਸ਼ਖਬਰੀ ਸਾਂਝੀ ਕਰਾਂਗੇ ਜਦੋਂ ਸਾਡੇ YouTube ਦੇ ਜਿਹੜੇ ਫੋਲੋਵਰ ਆ, ਲਾਈਕਸ ਕਰਨੇ ਵਾਲੇ ਮਿਲੀਅਨ ਹੋ ਜਾਣਗੇ ਤੇ ਅਸੀਂ ਉਹ ਵੀ ਤੁਹਾਡੇ ਨਾਲ ਇੱਕ ਵਿਸ਼ੇਸ਼ ਤੌਰ ਤੇ ਜਿਹੜੀ ਆ ਖੁਸ਼ਖਬਰੀ ਦਵਾਂਗੇ, ਰੂਬਰੂ ਹੋਵਾਂਗੇ ਤੁਹਾਡੇ ਨਾਲ।
ਖੁਸ਼ਖਬਰੀ ਦੇਵਾਂਗੇ।
ਸੋ ਇੰਨੀਆਂ ਗੱਲਾਂ ਦੇ ਨਾਲ ਹੁਣ ਤੁਸੀਂ ਸਾਨੂੰ ਇਜਾਜ਼ਤ ਦਿਓ।
ਜੈ ਗੁਰਦੇਵ,
ਜੈ ਗੁਰਦੇਵ, ਧੰਨ ਗੁਰਦੇਵ ਜੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।